ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਦਬਾ ਲਓ ਤਾਂ ਕਿ ਤੁਹਾਨੂੰ ਡੇਲੀ ਜਿਹੜੀ ਅਸੀਂ ਵੀਡੀਓ ਅਪਲੋਡ ਕਰਦੇ ਆ ਤੁਹਾਡੀ ਮਿਸ ਨਾ ਹੋ ਸਕੇ। ਲਓ ਜੀ, ਅਸੀਂ ਵੀਡੀਓ ਕਰਨ ਲੱਗੇ ਸਟਾਰਟ। ਜਿਹੜੇ ਅੱਜ ਦੇ ਸਾਡੇ ਸੂਟ ਰਹਿਣਗੇ ਜੀ, ਉਹ ਰਹਿਣਗੇ ਪਾਰਟੀ ਵੇਅਰ ਸੂਟ ਤੇ ਪਿਓਰ ਔਰਗੈਂਜ਼ਾ ਦੇ ਵਿੱਚ ਸੂਟ ਰਹਿਣਗੇ, ਠੀਕ ਹੈ। ਇਹਦੇ ਵਿੱਚ ਦੇਖੋ ਜੀ, ਫਸਟ ਸੂਟ ਦੇਖੋ ਤੁਸੀਂ, ਇਹਦੇ ਨੀਚੇ ਨੀਚੇ ਦੇਖੋ ਘੇਰੇ ਦੇ ਉੱਪਰ ਇਹ ਥੋੜਾ ਜਿਹਾ ਵਰਕ ਹੋਇਆ। ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੀ ਰਹੂਗੀ ਸ਼ਰਟ, ਠੀਕ ਹੈ ਜੀ, ਪਿਓਰ ਔਰਗੈਂਜ਼ਾ ਦੀ ਰਹੂਗੀ ਸ਼ਰਟ। ਨੀਚੇ ਇਹਦੇ ਘੇਰੇ ਤੇ ਫਲਾਵਰ ਬਣੇ ਹੋਏ ਆ, ਫਲਾਵਰ ਨੂੰ ਆਊਟਲਾਈਨਿੰਗ ਕਰਕੇ, ਠੀਕ ਹੈ ਜੀ, ਸਿੱਪੀ ਵਰਕ ਦੇ ਨਾਲ ਤੇ ਗੋਟਾ ਪੱਤੀ ਦੇ ਨਾਲ ਇਹਦੀ ਆਊਟਲਾਈਨ ਕਰਕੇ ਇਹਦੇ ਘੇਰੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖ ਸਕਦੇ ਹੋ ਤੁਸੀਂ ਇਹਦਾ ਘੇਰਾ ਬਣਿਆ ਹੋਇਆ, ਠੀਕ ਹੈ ਜੀ। ਇਹ ਜਿਹੜਾ ਘੇਰਾ ਬਣਿਆ ਹੋਇਆ ਹੈ, ਇਹ ਬਾਦਲੇ ਵਰਕ ਦੇ ਨਾਲ ਇਹਦੀ ਆਊਟਲਾਈਨਿੰਗ ਕੀਤੀ ਗਈ ਹੈ, ਆਊਟਲਾਈਨਿੰਗ ਕਰਕੇ ਇਹਦੀ ਫਿਨਿਸ਼ਿੰਗ ਦਿੱਤੀ ਗਈ ਹੈ। ਬੜਾ ਸੋਹਣਾ ਜਿਹਾ ਘੇਰਾ ਬਣ ਕੇ ਤਿਆਰ ਹੋਇਆ, ਪਿਓਰ ਔਰਗੈਂਜ਼ਾ ਦਾ ਰਹੂਗਾ ਜੀ ਸੂਟ, ਠੀਕ ਹੈ। ਇਹ ਵਾਲਾ ਸੀ ਇਹਦਾ ਘੇਰਾ। ਇਸ ਤੋਂ ਅੱਗੇ ਇਹਦਾ ਇਹ ਸ਼ਰਟ ਪੀਸ ਆਊਗਾ ਜੀ। ਦੇਖੋ, ਪੂਰੇ ਸ਼ਰਟ ਪੀਸ ਦੇ ਵਿੱਚ ਸੀਕਨ ਸਿੱਪੀ ਵਰਕ ਦਿੱਤਾ ਗਿਆ, ਸੀਕਨ ਸਿੱਪੀ ਵਰਕ ਦਿੱਤਾ ਗਿਆ ਪੂਰੇ ਸ਼ਰਟ ਪੀਸ ਦੇ ਵਿੱਚ। ਕਲਰ ਰਹੂਗਾ ਮਹਿਰੂਨ, ਠੀਕ ਹੈ ਜੀ, ਕਲਰ ਮਹਿਰੂਨ ਰਹੂਗਾ। ਬੜਾ ਪਿਆਰਾ ਜਿਹਾ ਪੀਸ ਹੈ, ਪਿਓਰ ਔਰਗੈਂਜ਼ਾ, ਕੋਈ ਹਾਰਡ ਵਾਲੀ ਔਰਗੈਂਜ਼ਾ ਨਹੀਂ ਹੈ, ਬਿਲਕੁਲ ਸੌਫਟ ਵਾਲੀ ਔਰਗੈਂਜ਼ਾ ਜੀ। ਅਸੀਂ ਇਹਨੂੰ ਗਰਮੀ ਦੇ ਵਿੱਚ ਵੀ ਵੀਅਰ ਕਰ ਸਕਦੇ ਹਾਂ, ਬਹੁਤ ਸੌਫਟ ਔਰਗੈਂਜ਼ਾ ਹੈ, ਹਾਰਡ ਵਾਲੀ ਨਹੀਂ ਹੈਗੀ। ਇਹ ਵਾਲਾ ਸੀ ਇਹਦਾ ਘੇਰਾ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਜੀ ਇਹਦਾ। ਬਾਦਲੇ ਵਰਕ ਦੇ ਨਾਲ ਆਊਟਲਾਈਨਿੰਗ ਦਿੱਤੀ ਗਈ ਹੈ ਘੇਰੇ ਦੇ ਉੱਪਰ, ਦੇਖੋ। ਇਸ ਤੋਂ ਰਹਿਣਗੀਆਂ ਇਹਦੀਆਂ ਸਾਈਡ ਤੇ ਰਹਿਣਗੀਆਂ ਬਾਜੂ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜੂ, ਠੀਕ ਹੈ ਜੀ। ਦੁਪੱਟਾ ਬੜਾ ਪਿਆਰਾ ਜਿਹਾ ਇਹਦੇ ਨਾਲ, ਇਹ ਵਾਲੀਆਂ ਇਹਦੀਆਂ ਬਾਜੂ ਰਹਿਣਗੀਆਂ। ਦੁਪੱਟਾ ਬੜਾ ਪਿਆਰਾ ਜਿਹਾ ਦੁਪੱਟਾ ਤੁਹਾਨੂੰ ਦਿਖਾਉਣ ਲੱਗੇ ਆ। ਪਲੇਨ ਮਹਿਰੂਨ ਰਹੂਗੀ ਇਹਦੇ ਨਾਲ ਬਾਟਮ, ਠੀਕ ਹੈ ਜੀ। ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ, ਪਾਰਟੀ ਵੇਅਰ ਸੂਟ ਹੈ ਜੀ। ਇਹ ਵਾਲਾ ਰਹੂਗਾ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੇਖੋ, ਦੁਪੱਟੇ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਦੁਪੱਟਾ ਹੈ। ਦੁਪੱਟੇ ਦੇ ਫੋਰ ਸਾਈਡ, ਠੀਕ ਹੈ ਜੀ, ਗੋਟਾ ਪੱਤੀ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ, ਦੁਪੱਟੇ ਦੀ ਫੋਰ ਸਾਈਡ ਗੋਟਾ ਪੱਤੀ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ। ਤੁਹਾਨੂੰ ਪੂਰਾ ਦੁਪੱਟਾ ਦਿਖਾਉਣੇ ਆ ਅਸੀਂ, ਓੜ ਕੇ ਦਿਖਾਉਣੇ ਆ ਪੂਰਾ ਦੁਪੱਟਾ।
ਦੇਖੋ ਜੀ, ਇਹ ਵਾਲਾ ਰਹੂਗਾ ਇਹਦੇ ਨਾਲ ਬੜਾ ਪਿਆਰਾ ਜਿਹਾ ਦੁਪੱਟਾ, ਪਿਓਰ ਔਰਗੈਂਜ਼ਾ ਦੇ ਵਿੱਚ ਦੁਪੱਟਾ ਰਹੂਗਾ, ਪੂਰੀ ਸੌਫਟ ਵਾਲੀ ਔਰਗੈਂਜ਼ਾ। ਇਹਦੀ ਪ੍ਰਾਈਸ ਰਹੂਗੀ ਸਤਾਰਾਂ ਸੌ ਨੱਬੇ ਰੁਪਏ, ਸਤਾਰਾਂ ਸੌ ਨੱਬੇ ਰੁਪਏ ਰਹੂਗੀ ਇਹਦੀ ਪ੍ਰਾਈਸ। ਇਹਦੇ ਵਿੱਚ ਸਾਡੇ ਕੋਲ ਦੋ ਕਲਰ ਹੈ ਜੀ। ਇਹ ਸੀ ਮਹਿਰੂਨ ਕਲਰ, ਠੀਕ ਹੈ। ਇਸ ਤੋਂ ਅਗਲਾ ਕਲਰ ਆਊਗਾ ਬਲੈਕ ਕਾਰਬਨ ਕਲਰ, ਗ੍ਰੇ ਜਿਹਾ ਕਲਰ ਹੈ ਜੀ ਇਸ ਤੋਂ ਅਗਲਾ ਕਲਰ, ਠੀਕ ਹੈ ਜੀ। ਵੀ ਦਿਖਾਉਣ ਲੱਗੀ ਆ। ਦੇਖੋ ਜੀ, ਇਹ ਵਾਲਾ ਦੂਸਰਾ ਕਲਰ ਆਊਗਾ। ਤੁਹਾਨੂੰ ਇਹਦਾ ਘੇਰਾ ਦਿਖਾਉਣ ਲੱਗੇ ਆ ਕਿੱਦਾਂ ਇਹਦਾ ਨੀਚੇ ਘੇਰਾ ਰੈਡੀ ਹੋਇਆ। ਦੇਖੋ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ, ਪਿਓਰ ਔਰਗੈਂਜ਼ਾ, ਪੂਰੀ ਸੌਫਟ ਵਾਲੀ ਔਰਗੈਂਜ਼ਾ, ਠੀਕ ਹੈ ਜੀ। ਅਸੀਂ ਇਹਨੂੰ ਆਰਾਮ ਨਾਲ ਵੇਅਰ ਕਰ ਸਕਦੇ ਹਾਂ, ਪੂਰੀ ਸੌਫਟ ਵਾਲੀ ਔਰਗੈਂਜ਼ਾ, ਪਾਰਟੀ ਵੇਅਰ ਸੂਟ ਹੈ, ਬੜਾ ਪਿਆਰਾ ਜਿਹਾ ਸੂਟ ਰਹੂਗਾ। ਦੇਖੋ, ਇਹ ਸੀਕਨ ਸਿੱਪੀ ਵਰਕ ਪੂਰੀ ਸ਼ਰਟ ਪੀਸ ਵਿੱਚ ਆਊਗਾ। ਗ੍ਰੇ ਕਲਰ ਹੈ, ਬਲੈਕ ਗ੍ਰੇ ਜਿਹਾ ਕਲਰ ਹੈ, ਠੀਕ ਹੈ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜੂ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜੂ, ਠੀਕ ਹੈ ਜੀ। ਪਲੇਨ ਰਹੂਗੀ ਇਹਦੇ ਨਾਲ ਬਾਟਮ, ਪਲੇਨ ਬਾਟਮ ਰਹੂਗੀ ਗ੍ਰੇ ਜਿਹੇ ਕਲਰ ਦੀ। ਤੇ ਦੁਪੱਟਾ ਲੱਗੇ ਤੁਹਾਨੂੰ ਦਿਖਾਉਣ ਅਸੀਂ, ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ ਇਹਦੇ ਨਾਲ। ਦੇਖੋ, ਇਹ ਵਾਲਾ ਰਹੂਗਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ ਰਹੂਗਾ ਜੀ, ਠੀਕ ਹੈ ਜੀ। ਦੁਪੱਟੇ ਦੀ ਫੋਰ ਸਾਈਡ ਆਊਟਲਾਈਨ ਕੀਤੀ ਗਈ ਹੈ। ਦੇਖੋ, ਗੋਟਾ ਪੱਤੀ ਦੇ ਨਾਲ ਆਊਟਲਾਈਨ ਕੀਤੀ ਗਈ ਹੈ ਦੁਪੱਟੇ ਦੀ ਫੋਰ ਸਾਈਡ। ਬੜਾ ਪਿਆਰਾ ਜਿਹਾ ਦੁਪੱਟਾ। ਦੇਖੋ, ਇਹ ਵਾਲਾ ਦੁਪੱਟੇ ਦਾ ਬਾਰਡਰ ਆਉਣਾ, ਇਹ ਵਾਲਾ ਦੁਪੱਟੇ ਦਾ ਬਾਰਡਰ ਆਉਣਾ, ਬੜਾ ਪਿਆਰਾ ਜਿਹਾ ਦੁਪੱਟਾ ਰੈਡੀ ਰੈਡੀ ਹੋਇਆ, ਠੀਕ ਹੈ ਜੀ। ਪੂਰਾ ਸੌਫਟ ਵਾਲਾ ਦੁਪੱਟਾ ਰਹੂਗਾ, ਪੂਰਾ ਸੌਫਟ ਵਾਲਾ, ਬਿਲਕੁਲ ਹਾਰਡ ਵਾਲਾ ਦੁਪੱਟਾ ਨਹੀਂ ਹੈ। ਤੁਸੀਂ ਆਰਾਮ ਨਾਲ ਉਹਨੂੰ ਵੇਅਰ ਕਰ ਸਕਦੇ ਹੋ ਦੁਪੱਟੇ ਨੂੰ, ਠੀਕ ਹੈ ਜੀ। ਇਹ ਵਾਲਾ ਰਹਿਣਾ ਸੀ ਇਹਦੇ ਨਾਲ ਦੁਪੱਟਾ। ਇਹ ਸੀਗੇ ਸਾਡੇ ਪਾਰਟੀ ਵੇਅਰ ਸੂਟ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਮੈਂਸ਼ਨ ਨੰਬਰ ਅਸੀਂ ਮੈਂਸ਼ਨ ਕੀਤਾ ਗਿਆ ਸਕਰੀਨ ਦੇ ਉੱਪਰ, ਤੇ ਸਾਨੂੰ WhatsApp ਤੇ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਜਿਹੜਾ ਸਾਡਾ ਐਡਰੈਸ ਹੈ, ਸਾਡੀ ਲੋਕੇਸ਼ਨ ਹੈ, ਉਹ ਨੀਚੇ ਡਿਸਕ੍ਰਿਪਸ਼ਨ ਵਿੱਚ ਦਿੱਤੀ ਗਈ, ਤੁਸੀਂ ਉੱਥੋਂ ਦੇਖ ਸਕਦੇ ਹੋ ਜੀ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।